ਪੂਰੀ ਜਿਹਨੂੰ ਕਹਿਣੇ ਆ, ਉਹ ਅਸੀਂ ਸਿਰਫ ਬਾਹਠ ਹਜ਼ਾਰ ਰੁਪਏ ਦੀ ਲਈ ਸੀ।
ਹਾਂਜੀ ਹਾਂਜੀ, ਬਾਹਠ ਹਜ਼ਾਰ ਦੀ,
ਹਾਂ, ਤੇ ਉਹਨੇ ਦੁੱਧ ਦਿੱਤਾ ਚੌਵੀ ਪਲੱਸ, ਬਣੀ ਵੀ ਨਹੀਂ ਸੀ, ਬਣੀ ਵੀ ਸਾਡੇ ਕੋਲੇ ਆ ਕੇ ਆ ਉਹ।
ਚੌਵੀ ਪਲੱਸ। ਠੀਕ ਹੋਗੇ। ਇਹ ਵੀ ਕਰਮ ਵਾਲੀ ਬਹੁਤ ਸੋਹਣੀ ਆ, ਥਣ ਥੁਣਾ ਤੋਂ ਮਤਲਬ ਕਹਿ ਦਈਏ ਵੀ ਆਪਾਂ ਬਾ ਕਮਾਲ। ਮੱਝ ਬਾਰੇ ਸਾਨੂੰ ਚਾਨਣਾ ਜ਼ਰੂਰ ਪਾਓ।
ਇਹ ਮੱਝ ਜੀ ਅਸੀਂ ਬਠਿੰਡੇ ਤੋਂ ਤੋਕੜ ਗੱਭਣ ਲੈਤੀ ਆ ਹੁਣੇ ਸਾਰੇ।
ਦਰਸ਼ਕੋ, ਇਧਰਲੇ ਪਾਸੇ ਆਪਾਂ ਬਾੜੇ ਦੇ ਵਿੱਚ ਫੇਰ ਆ ਚੁੱਕੇ ਹੈਗੇ ਤੇ ਬਾਪੂ ਜੀ ਦੀਆਂ ਇੱਧਰ ਗਾਵਾਂ ਖੜੀਆਂ ਨੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਨਾ ਆਪਾਂ ਪਿੰਡ ਬਲਾਹੜ ਮਹਿਮੇ ਦੇ ਵਿੱਚ ਪਹੁੰਚੇ ਹੈਗੇ, ਜ਼ਿਲ੍ਹਾ ਬਠਿੰਡਾ, ਬਾਪੂ ਸੁਖਮੰਦਰ ਸਿੰਘ ਕੋਲੇ ਜੋਬਨ ਡੇਅਰੀ ਫਾਰਮ ਦੇ ਉੱਤੇ। ਬਾਪੂ ਜੀ ਦਾ ਅੱਜ ਆਪਾਂ ਸਾਰਾ ਫਾਰਮ ਦਿਖਾਵਾਂਗੇ ਤੁਹਾਨੂੰ, ਕੱਲੇ ਕੱਲੇ ਪਸ਼ੂ ਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਮੇਨ ਵੀਡੀਓ ਦੀ ਗੱਲ ਕਰੀਏ, ਇੱਕ ਬਾਪੂ ਜੀ ਕੋਲੇ ਜਿਹੜੀ ਸਾਹਮਣੇ ਮੱਝ ਦਿਸੀ ਜਾਂਦੀ ਹੈ ਨਾ, ਜੇ ਗੱਲ ਕਰੀਏ ਮੱਝ ਦੀ ਤੇ ਮੱਝ ਹੈਗੀ ਬਹੁਤ ਚੰਗੇ ਕੱਦ ਕਾਠ ਵਾਲੀ, ਇਹਦੀ ਡਿਟੇਲ ਵੀ ਲੈ ਕੇ ਦੇਵਾਂਗੇ। ਇਹ ਬਾਪੂ ਜੀ ਨੇ ਹੈਗੀ ਹੈ ਸੇਲ ਕਰਨੀ। ਆਜੋ ਬਾਪੂ ਜੀ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਪ੍ਰੋਪਰ ਐਡਰੈਸ ਤੇ ਆਪਦਾ ਨਾਮ ਦੱਸੂਗੀ।
ਮੇਰਾ ਨਾਮ ਸੁਖਮੰਦਰ ਸਿੰਘ ਬਰਾੜ, ਪਿੰਡ ਬਲਾਹੜ ਮਹਿਮਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਮੈਂ ਵੀਰ ਚੈਨਲ ਵਾਲਾ ਰਮਨਦੀਪ ਸਿੰਘ ਬਹਿਣੀਵਾਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਬਾਪੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਦਿਲੋਂ ਦਿਲੋਂ ਰਿਣੀ ਆ ਮੈਂ ਇਹਨਾਂ ਦਾ, ਜੋ ਇੰਨੀ ਵਾਰ ਤੋਂ ਚੱਲ ਕੇ ਮੇਰੇ ਫਾਰਮ ਤੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਜੀ, ਆਇਆਂ welcome. ਦੂਸਰੀ, ਮੈਂ ਸਾਰੇ ਦਰਸ਼ਕਾਂ ਨੂੰ ਜੋ ਵੀਡੀਓ ਦੇਖ ਰਹੇ ਆ, ਕਿਸਾਨ ਭਰਾ ਔਰ ਫਾਰਮਰ, ਉਹਨਾਂ ਨੂੰ ਦੋਨੋਂ ਹੱਥ ਜੋੜ ਕੇ ਫਤਿਹ ਬੁਲਾਉਣਾ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਬਾਪੂ ਜੀ, ਜਿਵੇਂ ਆਪਣੇ ਅੱਜ ਫਾਰਮ ਦੀ ਡਿਟੇਲ ਤਾਂ ਸਾਰੇ ਪਸ਼ੂਆਂ ਦੀ ਦੇਵਾਂਗੇ, ਬਾਕੀ ਜਿਹੜੀ ਤੁਹਾਡੇ ਪਿੱਛੇ ਮੱਝ ਖੜੀ ਹੈ ਬਹੁਤ ਚੰਗੇ ਕੱਦ ਕਾਠ ਵਾਲੀ ਹੈ ਨਾ ਜੀ, ਤੇ ਇਹਦੀ ਸਾਨੂੰ ਡਿਟੇਲ ਦੱਸੋਗੇ ਬਾਪੂ ਜੀ?
ਇਹ ਜੀ ਚਾਰ ਦਿਨ ਹੋ ਗਏ ਇਹਨੂੰ ਸੂਈ ਨੂੰ, ਚੌਥਾ ਦਿਨ ਅੱਜ।
ਠੀਕ ਹੈ ਜੀ।
ਇਹਦਾ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦਾ ਦੁੱਧ ਆ ਜਿਹੜਾ ਅਠਾਰਾਂ ਪਲੱਸ ਹੈਗਾ।
ਠੀਕ ਹੈ ਜੀ।
ਅਸੀਂ ਦੋ ਸੂਏ ਚੋਇਆ, ਦੋਨੋਂ ਬੱਚੇ ਜਿਹੜੇ ਪਹਿਲੇ ਦੋਨੇ ਸੂਆਂ ਦੇ ਆ ਉਹ ਵੀ ਸਾਡੇ ਕੋਲੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ।
ਤੇ ਬਹੁਤ ਸੀਲ ਮੱਝ ਹੈ। ਤੇ ਐਤਕੀ ਵਾਰੀ ਇਹਦੇ ਮਗਰ ਪਿੱਛੇ ਕੱਟਾ ਹੈਗਾ।
ਇਹ ਬਾਪੂ ਜੀ ਕੱਟਾ ਹੈਗਾ। ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਪੂ ਜੀ, ਜੇ ਹੁਣ ਆਪਾਂ ਇਹਦੀ ਹੁਣ ਬੌਲੇ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਹੁਣ ਮਤਲਬ ਵੀ ਹੈਗਾ?
ਇਸ ਵੇਲੇ ਇਹਦੇ ਥੱਲੇ ਦੁੱਧ ਹੈਗਾ ਜੀ ਬਾਰਾਂ ਤੇਰਾਂ ਲੀਟਰ।
ਠੀਕ ਹੈ ਜੀ, ਬਾਰਾਂ ਤੇਰਾਂ ਲੀਟਰ।
ਹਾਂਜੀ ਹਾਂ ਹਾਂ, ਪੀਕ ਤੇ ਇਹਨੇ ਅਠਾਰਾਂ ਲੀਟਰ ਦਿੱਤਾ ਜੀ।
ਠੀਕ ਹੈ ਬਾਪੂ ਜੀ। ਬਾਪੂ ਜੀ, ਇਹ ਆਪ ਜਿਹੜੀ ਹੈਗੀ ਹੈਗੀ ਮਤਲਬ ਝੋਟੀ ਤੁਹਾਡੀ, ਇਹ ਕਿਹੜੇ ਸੀਮਨ ਦੀ ਹੈ?
ਹਾਂਜੀ, ਇਹ ਜੀ ਅਸੀਂ ਮੁੱਲ ਲਈ ਸੀ, ਪਰ ਅਗਲੇ ਦੇ ਦੱਸਣ ਦੇ ਮੁਤਾਬਕ ਇਹ ਸੁਲਤਾਨ ਝੋਟੇ ਦੀ ਹੈ।
ਸੁਲਤਾਨ ਝੋਟੇ ਦੀ।
ਹਾਂ ਹਾਂ,
ਸੁਲਤਾਨ ਝੋਟਾ ਕਿੱਥੋਂ ਵਾਲਾ ਬਾਪੂ ਜੀ?
ਉਹ ਮੇਰਾ ਖਿਆਲ ਬੁੱਢਾ ਬੁੱਢਾ ਖੇੜੇ ਵਾਲਾ।
ਬੁੱਢਾ ਖੇੜਾ ਵਾਲਾ।
ਹਾਂਜੀ ਹਾਂ ਨਰੇਸ਼।
ਠੀਕ ਹੈ, ਨਰੇਸ਼ ਜੀ ਕੋਲੇ ਆ ਜਿਹੜਾ। ਜਿਹੜੀ ਇਸ ਦੀ ਡਿਟੇਲ ਆ ਆਪਾਂ ਤੁਹਾਨੂੰ ਮਤਲਬ ਫੁੱਲ ਦੱਸਤੀ। ਬਾਕੀ ਮੱਝ ਦੀ ਜੇ ਗੱਲ ਕਰੀਏ, ਬਹੁਤ ਲੰਮੀ ਤੇ ਕੱਦ ਕਾਠ ਬਹੁਤ ਚੰਗਾ। ਬਾਕੀ ਲੇਵੇ ਤੋਂ ਆਪਾਂ ਖੜੀ ਦਿਖਾ ਦਈਏ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ।
ਹਾਂ,
ਲੇਵਾ ਹੈਗਾ ਕਰਮ ਵਾਲੀ ਦਾ ਬਹੁਤ ਸੋਹਣਾ, ਥਣ ਦਾ ਸਾਈਜ਼ ਤੁਸੀਂ ਦੇਖ ਲਓ ਇੱਕ ਵਾਰੀ ਖੜੀ ਦਾ। ਬਾਕੀ ਸਿੰਗਾਂ ਦੀ ਫੇਸ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰੋਗੇ ਨਾ, ਬਹੁਤ ਸੋਹਣੀ ਆ। ਆ ਆਪਾਂ ਕੱਦ ਦੀ ਜੱਜਮੈਂਟ ਤੁਹਾਨੂੰ ਆਉਂਦੀ ਹੋਊਗੀ। ਮੇਰਾ ਛੇ ਫੁੱਟ ਦਾ ਕੱਦ ਆ ਤੇ ਮੇਰੇ ਮੋਢੇ ਤੱਕ ਇਹ ਆਪਾਂ ਮਤਲਬ ਬਜਾ ਕੇ ਕਹਿ ਸਕਦੇ ਆ ਵੀ ਹਾਂ ਮੋਢੇ ਤੱਕ ਆਉਂਦੀ ਹੈ। ਲੈ ਵੀ ਛੋਟੂ ਤੋਰੀ ਕਰਾਂ ਆਪਣੀ ਝੋਟੀ ਤੇ ਉਧਰ ਤੋਰਦੀ ਆਜੋ, ਤੁਰਦੀ ਦਿਖਾਵਾਂਗੇ ਤੁਹਾਨੂੰ।
ਹੁਣ ਤੋਂ
ਇਹ ਸਿੰਗਾ ਸੁੰਗਾ ਦੀ ਬਣਤਰ ਇੱਕ ਵਾਰ ਫੇਰ ਤੁਸੀਂ ਚੈੱਕ ਕਰ ਲਓ ਦੋਸਤੋ, ਬਹੁਤ ਸੋਹਣੀ ਝੋਟੀ ਹੈ। ਆ ਆ ਦੇਖ ਲਓ ਤੁਸੀਂ ਹਨਾ। ਹੁਣ ਆਪਾਂ ਇਹ ਲੇਵਾ ਥੱਲੋਂ ਦਿਖਾ ਦਈਏ ਖੜੀ ਦਾ।
ਪਾਣੀ ਤੇ ਜਾ ਬੋਲਿਆ ਹੀ ਬਸ।
ਚਲੋ ਚਲੋ ਚਲੋ, ਇਹ ਆ ਦੇਖ ਸਕਦੇ ਹੋ ਤੁਸੀਂ ਤੁਰਦੀ ਤੇ ਲੈ ਜਾ ਕਰਾਂ, ਕੋਈ ਗੱਲ ਨਹੀਂ, ਲੰਮੀ ਲੈ ਜਾ। ਦਰਸ਼ਕ ਵੀਰਾਂ ਨੂੰ ਨਾ ਜਿਹੜੀ ਹੈਗੀ ਆ ਇਹ ਝੋਟੀ ਦੀ ਜੱਜਮੈਂਟ ਪੂਰੀ ਆ ਜੇ ਲੇਵੇ ਤੋਂ। ਤੇ ਇੱਕ ਗੱਲ ਹੋਰ ਆ, ਇੱਕ ਕੁ ਵਜੇ ਵੀਡੀਓ ਬਣਦੀ ਆ ਇਹ ਦੋਸਤੋ ਆਪਣੀ। ਇਹ ਲਿਆ ਹੋਰਾਂ ਨੂੰ ਆਹ ਦੇਖ ਸਕਦੇ ਹੋ, ਬਹੁਤ ਚੰਗੀ। ਬਾਕੀ
ਅੱਜ ਸਵੇਰੇ ਅੱਜ ਸਵੇਰੇ ਖਿੱਸੇ ਖਾਲੀ ਕਰਿਆ ਸੂਣ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਲੇਵਾ, ਜਿਵੇਂ ਹਜੇ ਆਪਾਂ ਪੰਜ ਕੁ ਵਜੇ ਜੇ ਵੀਡੀਓ ਬਣਾਉਂਦੇ ਇਦੋਂ ਵੀ ਹੋਰ ਚੰਗਾ ਲੇਵਾ ਤਿਆਰ ਕਰਨਾ ਸੀ ਇਹਨੇ। ਬਾਕੀ ਹੁਣ ਵੀ ਜਿਹੜਾ ਹੈਗਾ ਲੇਵਾ ਮਤਲਬ ਚੰਗਾ ਤਿਆਰ ਕਰੀ ਖੜੀ ਹੈ। ਤੇ ਆਜੋ ਅੱਗੇ ਆਪਾਂ ਸਾਰੇ ਪਸ਼ੂਆਂ ਦੀ ਜਾਣਕਾਰੀ ਲੈਣੀ। ਬਾਪੂ ਜੀ, ਜਿਵੇਂ ਹੁਣ ਆਪਾਂ ਮੱਝ ਇਹ ਤੋਰ ਕੇ ਦਾ ਦਿਖਾਤੀ ਹੈ ਨਾ ਜੀ, ਤੇ ਇਹਦੇ ਆਪਾਂ ਜੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕਿੰਨਾ ਰਹੂ?
ਹਾਂਜੀ ਹਾਂਜੀ। ਰੇਟ ਰਮਨਦੀਪ ਜੀ ਆਪਾਂ ਇਹਦਾ ਮੌਕੇ ਤੇ ਕਰਾਂਗੇ।
ਠੀਕ ਹੈ ਜੀ, ਫੋਨ ਤੇ ਹੋ ਜਾਊਗਾ।
ਹਾਂਜੀ ਹਾਂ, ਫੋਨ ਤੇ ਹੋ ਜਾਊਗਾ।
ਠੀਕ ਹੈ ਜੀ। ਤੇ ਆਜੋ ਬਾਪੂ ਜੀ, ਜਿਵੇਂ ਆਪਾਂ ਨੇ ਹੁਣ ਦੂਜੇ ਇਸ ਮੱਝ ਦੀ ਗੱਲ ਕਰੀਏ ਤੇ ਇਹ ਮੱਝ ਦੀ ਡਿਟੇਲ ਦੱਸੋਗੇ ਮਾੜੀ ਜੀ?
ਹਾਂ, ਇਹ ਮੱਝ ਜੀ ਅਸੀਂ ਮੁੱਲ ਲੈਤੀ ਸੀ ਤੇ ਪਰ ਦੁੱਧ ਨੂੰ ਚੰਗੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਸਤਾਰਾਂ ਸਾਢੇ ਸਤਾਰਾਂ ਲੀਟਰ ਇਹ ਇਹਦੇ ਥੱਲੇ ਦੁੱਧ ਹੈ ਤੇ ਇਹਦਾ ਚੌਥਾ ਸੂਆ ਹੈ। ਹੁਣ ਸੂਈ ਨੂੰ ਤਾਂ ਕਈ ਮਹੀਨੇ ਹੋ ਗਏ ਇਸ ਵੇਲੇ ਤਾਂ।
ਚੌਥਾ ਸੂਆ। ਠੀਕ ਹੈ ਜੀ, ਠੀਕ ਹੈ।
ਤੇ
ਤੇ ਅੱਗੇ ਆ ਗਈ ਬੂਰੀ ਬਾਪੂ ਜੀ ਜਿਵੇਂ।
ਆ ਅੱਗੇ ਆ ਗਈ ਆ ਬੂਰੀ ਮੱਝ ਜੀ। ਇਹ ਬੂਰੀ ਮੱਝ ਦੇ ਥੱਲੇ ਅਠਾਰਾਂ ਪਲੱਸ ਦੁੱਧ ਹੈ, ਬਹੁਤ ਚੰਗੀ ਮੱਝ ਆ ਇਹ ਜੀ।
ਠੀਕ ਹੈ ਜੀ। ਲਓ ਜੀ।
ਇਹ ਵੀ ਚੌਥੇ ਪੰਜਵੇਂ ਸੂਏ ਆ ਜੀ।
ਅੱਛਾ ਜੀ, ਅੱਛਾ।
ਆ ਜਿਹੜੀ ਝੋਟੀ ਆ
ਠੀਕ ਹੈ ਜੀ,
ਇਹ ਤਕਰੀਬਨ ਸਵਾ ਕੁ ਦੋ ਸਾਲਾਂ ਦੀ ਹੋ ਗਈ ਤੇ ਇਹ ਉਸ ਮੱਝ ਦੀ ਆ ਜਿਹੜੀ ਸੇਲ ਕਰਨੀ ਹੈ ਪਹਿਲੇ ਸੂਏ ਦੀ।
ਠੀਕ ਹੈ ਬਾਪੂ। ਠੀਕ ਹੈ ਜੀ, ਪਹਿਲੇ ਸੂਏ ਦੀ। ਤੇ ਦੇਖੋ ਤੁਸੀਂ ਹਨਾ ਇਹਦੀ ਮਤਲਬ ਉਚਾਈ ਦੇਖੋ ਬਾਪੂ ਜੀ ਇਹਦੀ।
ਹਾਂ, ਪਹਿਲੇ ਸੂਏ ਦੀ ਝੋਟੀ ਆ ਇਹ।
ਤੇ ਇਹ ਕਿਹੜੇ ਸੀਮਨ ਦੀ ਆਪ?
ਇਹ ਐਮ ਇਕਵੰਜਾ ਐਚ ਆਰ ਟੀ ਵੀ ਦੇ ਦੀ ਬੇਟੀ ਹੈ।
ਠੀਕ ਹੈ ਜੀ। ਇਹ ਮਤਲਬ ਦੇਖ ਸਕਦੇ ਹੋ ਤੁਸੀਂ ਦੋਸਤੋ, ਇਹ ਵੀ ਝੋਟੀ ਬਾਕਮਾਲ ਆ।
ਹਾਂਜੀ।
ਜਿਹੜੇ ਮਤਲਬ ਆਪਾਂ ਕਹਿ ਸਕਦੇ ਹਾਂ ਜਿਹਨੇ ਬਰੀਡਿੰਗ ਦੇ ਉੱਤੇ ਕੰਮ ਕਰਨਾ, ਉਹ ਝੋਟੀ ਤੁਹਾਡੇ ਵਾਸਤੇ ਚੰਗੀ ਰਹੂਗੀ, ਚੰਗੇ ਬੱਚੇ ਪੈਦਾ ਕਰਦੀ।
ਹੂੰ ਹੁਣ ਡੇਢ ਮਹੀਨਾ ਹੋ ਗਿਆ ਇਹ ਅੱਗੇ ਏ ਆਈ ਹੋ ਗਈ ਇਹਦੀ।
ਇਹ ਆਈ ਹੋ ਗਈ ਜੀ। ਠੀਕ ਹੈ,
ਹਾਂਜੀ, ਅੱਗੇ ਲੱਗਿਆ ਪੀਸੀ ਪੰਜ ਸੌ ਚੁਹੱਤਰ ਬੁੱਲ ਆ ਜਿਹੜਾ ਐਚ ਐਲ ਡੀ ਬੀ ਦਾ, ਉਹਦਾ ਸੀਮਨ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਦੇਖੋ ਦੋਸਤੋ ਹਨਾ, ਇਹ ਵੀ ਝੋਟੀ ਹੈ ਜਿਹੜੀ ਤੁਹਾਨੂੰ ਪਸ਼ੂ ਪਸੰਦ ਆਉਂਦੇ ਨਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਪੂ ਜੀ ਜਿਵੇਂ ਹੁਣ ਇਹਦੇ ਨਾਲ ਆ ਗਈ, ਇਹ ਝੋਟਾ ਆ ਗਿਆ ਆਪਣਾ, ਠੀਕ ਹੈ ਜੀ, ਤੇ ਇਹਦਾ ਸਾਨੂੰ ਚਾਨਣਾ ਪਾਇਓ ਵੀ ਇਹਦੇ ਕਿੰਨੀ ਕੁ ਉਮਰ ਹੈ ਇਹਦੇ ਬੱਚੇ ਬੁੱਚੇ ਕੋਈ?
ਹਾਂਜੀ। ਇਹਦੀ ਉਮਰ ਹੈਗੀ ਆ ਜੀ ਇਹ ਢਾਈ ਸਾਲ ਦੇ ਲਗਭਗ ਆ, ਦੋ ਦੰਦ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਹਾਂਜੀ। ਤੇ ਇਹਦਾ ਜਿਹੜਾ ਫਾਦਰ ਹੈ ਐਮ ਉਨੱਤੀ ਐਚ ਐਲ ਟੀ ਬੀ ਦਾ।
ਸਮਝ ਗਏ ਜੀ।
ਤੇ ਬਾਕੀ ਕੱਦ ਕੁੱਦ ਤੁਹਾਡੇ ਸਾਹਮਣੇ ਹੈ।
ਨਹੀਂ ਨਹੀਂ, ਬਾ ਕਮਾਲ ਚੀਜ਼ ਹੈ ਜੀ, ਦੇਖੋ।
ਤੇ ਇਹਦੀ ਮਦਰ ਵੀ ਆਪਣੇ ਕੋਲੇ ਆ,
ਠੀਕ ਹੈ ਜੀ, ਠੀਕ ਹੈ ਜੀ।
ਉਹ ਵੀ ਬੂਰੇ ਰੰਗ ਦੀ ਆ, ਉਹ ਚੌਵੀ ਪਲੱਸ ਦੁੱਧ ਉਹਦੇ ਥੱਲੇ।
ਤੇ ਬਾਕੀ ਇੱਕ ਵਾਰੀ ਆਪਾਂ ਮੈਂ ਤੁਹਾਨੂੰ ਸਿੰਗਾ ਸੁੰਗਾ ਦਾ ਦਿਖਾ ਦਈਏ, ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਬਾਪੂ ਜੀ ਇਹਦੀ ਮੈਨੂੰ ਇੱਕ ਗੱਲ ਹੋਰ ਦੱਸੋਗੇ, ਕਈ ਵਾਰੀ ਹੁਣ ਰੁਝਾਨ ਆ ਜਿਵੇਂ
ਹਾਂਜੀ ਹਾਂਜੀ।
ਟੀਕਾ ਟੂਕਾ ਜਿਵੇਂ ਤਿਆਰ ਕਰਵਾਏ, ਇਹਦਾ ਸੀਮਨ ਤਿਆਰ?
ਨਹੀਂ, ਹਜੇ ਸੀਮਨ ਨਹੀਂ ਤਿਆਰ ਕਰਾਇਆ, ਡਾਇਰੈਕਟ ਮੀਟਿੰਗ ਹੁੰਦੀ ਹੈ।
ਠੀਕ ਹੈ ਜੀ। ਤੇ ਜੇ ਕੀ ਮਤਲਬ ਲੋੜ ਮਹਿਸੂਸ ਹੋਵੇ ਆਸੇ-ਪਾਸੇ ਕਿਸਾਨ ਭਰਾਵਾਂ ਨੂੰ ਤੇ ਫੇਰ ਤੁਹਾਡੀ ਵਿਚਾਰ ਹੈ ਕੋਈ?
ਇਹ ਇਹ ਅਸੀਂ ਵੀਡੀਓ ਬਣਾਉਣੇ ਆ, ਇਹ ਫਾਰਮਰ ਦੇਖਣਗੇ, ਕਿਸਾਨ ਵੀਰ ਦੇਖਣਗੇ, ਜੇ ਉਹਨਾਂ ਦੀ ਪਸੰਦ ਹੋਈ, ਝੋਟਾ ਉਹਨਾਂ ਨੂੰ ਪਸੰਦ ਹੋਇਆ, ਲਾਇਕ ਹੋਇਆ, ਉਹਨਾਂ ਨੇ ਫੋਨ ਕਰੇ ਬੋਲੇ ਉਹ, ਤਾਂ ਫਿਰ ਜ਼ਰੂਰ ਇਹਦਾ ਸੀਮਨ ਤਿਆਰ ਕਰਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਸੋਹਣੀ ਗੱਲ ਹੈ ਜੀ ਬਾਪੂ ਜੀ। ਦੇਖੋ ਰਿਸਪਾਂਸ ਬਾਪੂ ਜੀ ਨੂੰ ਤੁਸੀਂ ਜ਼ਰੂਰ ਦਿਓ ਦਰਸ਼ਕੋ ਹਨਾ, ਜੇ ਤੁਹਾਨੂੰ ਮਤਲਬ ਇਹ ਬੂਰਾ ਬੂਰੇ ਨਸਲ ਦਾ ਝੋਟਾ ਜੇ ਤੁਹਾਨੂੰ ਪਸੰਦ ਆਇਆ।
ਹਾਂ ਹਾਂ।
ਤੇ ਬਾਪੂ ਜੀ ਜਿਵੇਂ ਇੱਧਰਲੇ ਪਾਸੇ ਆ ਜਾਈਏ, ਆਪਣੀਆਂ ਹੁਣ ਕੱਟੀਆਂ ਖੜੀਆਂ ਇੱਧਰ, ਤੇ ਇਹ ਬੂਰੀ ਕੱਟੀ ਜਿਵੇਂ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ ਬਾਪੂ ਜੀ, ਇਹਦੀ ਇਹ ਕਿਹੜੀ ਮੱਝ ਦੀ ਆ ਗਈ?
ਇਹ ਉਸ ਬੂਰੀ ਮੱਝ ਦੀ ਆ ਜੀ।
ਅੱਛਾ ਜੀ, ਉਸ ਬੂਰੀ ਮੱਝ ਦੀ।
ਹਾਂ, ਬੂਰੀ ਮੱਝ ਦੀ ਧੀ ਆ ਇਹ।
ਠੀਕ ਹੈ ਜੀ,
ਇਹ ਅਭਿਮਨੂ ਬੁੱਲ ਦੀ ਬੇਟੀ ਹੈ।
ਅ ਠੀਕ ਹੈ ਜੀ, ਅਭਿਮਨੂ ਦੀ।
ਹਾਂਜੀ, ਅਭਿਮਨੂ ਦੀ।
ਠੀਕ ਹੈ ਜੀ। ਬਾਕੀ ਤੇ ਬਾਪੂ ਜੀ ਜਿਵੇਂ ਹੁਣ ਆਪਣੇ ਇਹਦੇ ਨਾਲ ਕਾਲੇ ਰੰਗ ਦੀ ਆ ਗਈ।
ਇਹ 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 ਉਸ ਮੱਝ ਦੀ ਐਦੂ ਪਹਿਲੇ ਸੂਏ ਜਿਹੜੀ ਸੇਲ ਕਰਨੀ ਹੈ, ਉਸ ਮੱਝ ਦੀ ਧੀ ਹੈ ਇਹ, ਐਦੂ ਪਹਿਲੇ ਸੂਏ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਵੀ ਅਭਿਮਨੂ ਦੀ ਬੇਟੀ ਹੈ।
ਠੀਕ ਹੈ ਜੀ। ਤੇ ਬਾਪੂ ਜੀ ਜਿਵੇਂ ਇੱਕ ਨਾਲ ਹੋਰ ਖੜੀ ਹੈਗੀ ਜਿਹੜੀ ਆਹ ਝੋਟੀ ਹੈ।
ਇਹ ਇਹ ਅਸੀਂ ਮੁੱਲ ਲੈਤੀ ਸੀ ਤੇ ਇਹ ਕੋਹੇਨੂਰ ਦੀ ਧੀ ਹੈ, ਲక్ష్ਮੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਠੀਕ ਹੈ ਜੀ, ਕੋਹੇ ਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਹਾਂਜੀ।
ਠੀਕ ਹੈ। ਲੈ ਵੀ
ਤੇ ਅੱਗੇ ਅੱਗੇ ਇਹ ਹੁਣ ਇਹ ਆਈ ਇਹਦੀ ਹੋ ਗਈ,
ਕਿੰਨਾ ਕੁ ਟਾਈਮ ਹੋ ਗਿਆ ਜੀ ਇਹ ਆਈ ਹੋਈ ਨੂੰ?
ਤੇ ਇਹਨੂੰ ਤਕਰੀਬਨ ਹੀ ਮਹੀਨਾ ਕੁ ਹੋਇਆ ਹੋਣਾ, ਮਹੀਨੇ ਤੋਂ ਘੱਟ ਹੀ ਹੋਣਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਇਹ ਵੀ
ਇਹਦੇ ਪੀ ਸੀ ਚਾਰ ਸੌ ਇਕਾਹਠ ਬੁੱਲ ਦਾ ਸੀਮਨ ਲੱਗਿਆ ਐਚ ਐਲ ਡੀ ਬੀ ਦੇ।
ਠੀਕ ਹੈ ਜੀ, ਠੀਕ ਹੈ। ਆਪਾਂ ਹੁਣ ਦੂਜੇ ਪਾਸੇ ਜਿਹੜੇ ਹੈਗੇ ਆ ਆਪਣੇ ਘਰੇ ਉਧਰ ਪਸ਼ੂ ਦਿਖਾਈਏ, ਆ ਜਾਓ ਜੀ।
ਹਾਂ ਜੀ ਹਾਂ ਹਾਂ, ਦਿਖਾ ਦਿਓ।
ਲੈ ਵੀ ਦਰਸ਼ਕੋ, ਇਧਰਲੇ ਪਾਸੇ ਆਪਾਂ ਬਾੜੇ ਦੇ ਵਿੱਚ ਫੇਰ ਆ ਚੁੱਕੇ ਹੈਗੇ ਤੇ ਬਾਪੂ ਜੀ ਦੀਆਂ ਇੱਧਰ ਗਾਵਾਂ ਖੜੀਆਂ ਨੇ, ਤੇ ਆਪਾਂ ਨਾ ਤੁਹਾਨੂੰ ਇਹਨਾਂ ਦੇ ਵਿੱਚ ਮਤਲਬ ਥੋੜੀ ਜਿਹੀ ਝਲਕ ਮਰਵਾਵਾਂਗੇ। ਤੁਸੀਂ ਦੇਖ ਸਕਦੇ ਹੋ ਅ ਸਾਹੀਵਾਲ ਨਸਲ ਦੀਆਂ ਗਾਵਾਂ ਜਿਹੜੀਆਂ ਹੈਗੀਆਂ ਨੇ ਹਨਾ, ਤੇ ਇਹ ਆਪਾਂ ਤੁਹਾਨੂੰ ਇਹਨਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਬਾਪੂ ਜੀ ਸਾਨੂੰ ਇਹਨਾਂ ਬਾਰੇ ਥੋੜੀ ਜਿਹੀ ਜਾਣਕਾਰੀ ਦਿਓਗੇ?
ਇਹ ਸਾਹੀਵਾਲ ਨਸਲ ਹੈ ਜੀ।
ਠੀਕ ਹੈ ਜੀ,
ਇਹਦਾ ਦੂਜਾ ਸੂਆ ਹੈ, ਸਾਡੇ ਕੋਲੇ ਸੂਈ ਹੈ।
ਠੀਕ ਹੈ ਜੀ, ਠੀਕ ਹੈ,
ਪਹਿਲੇ ਸੂਏ ਵੀ ਇਹਨੇ ਵੱਛੀ ਦਿੱਤੀ ਆ ਸਾਹੀਵਾਲ, ਔਰ ਐਤਕੀ ਵਾਰੀ ਵੀ।
ਠੀਕ ਹੈ ਜੀ, ਠੀਕ ਹੈ।
ਸਮਝ ਗਏ ਜੀ। ਤੇ ਬਾਪੂ ਜੀ ਜਿਵੇਂ ਨਾਲ ਇਹ ਆ ਗਈ, ਇਹ ਕਿੰਨੇ ਕੁ ਦੁੱਧ ਵਾਲੀਆਂ ਆ ਗਈਆਂ ਜੀ?
ਹਾਂਜੀ, ਇਹ ਇਹ ਇਹਦੀ ਮਦਰ ਹੈ ਜੀ। ਦੁੱਧ ਇਹਨੇ ਇਹਨਾਂ ਦੇ ਥੱਲੇ ਤਕਰੀਬਨ ਸੋਲਾਂ ਸੋਲਾਂ ਪੰਦਰਾਂ ਪੰਦਰਾਂ ਲੀਟਰ ਹੈਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ,
ਤੇ ਇਧਰਲੇ ਪਾਸੇ ਜਿਵੇਂ ਹੁਣ ਆਪਾਂ ਦੂਜੀ ਗਾਂ ਦੀ ਗੱਲ ਕਰੀਏ ਜੀ।
ਇਹ ਗਾਂ ਜੀ ਇਹਦੀ ਮਾਂ ਹੈ ਜੀ। ਐ ਇਹਦੀ ਇਹ ਚੌਥਾ ਸੂਆ ਸੂਈ ਹੈ ਐਤਕੀ ਵਾਰੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਇਹ ਘਰ ਦੀਆਂ ਸਾਰੀਆਂ ਆਪਣੀਆਂ।
ਘਰ ਦੀਆਂ ਸਾਰੀਆਂ ਦੇਖੋ ਹਨਾ ਵੀ।
ਹਾਂਜੀ, ਇਹਨਾਂ ਚੋਂ ਉਹ ਜਿਹੜੀ ਐਚ ਐਫ ਹੈ ਉਹ ਉਹ ਮੁੱਲ ਲੈਤੀ ਆ, ਬਾਕੀ ਘਰ ਦੀਆਂ ਹੀ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਦੇਖੋ ਕੈਮਰੇ ਤੋਂ ਬਾਪੂ ਜੀ, ਤੇ ਤੁਸੀਂ ਇਹ ਦੇਖ ਸਕਦੇ ਹੋ, ਆਪਾਂ ਇੱਕ ਵਾਰੀ ਬੱਚੀਆਂ ਤੇ ਜ਼ਰੂਰ ਝਲਕ ਮਰਵਾ ਦਈਏ ਦੋਸਤੋ ਤੁਹਾਡੇ।
ਆ। ਪਿਛਲੇ ਸੂਏ ਦੀਆਂ ਦੋਨੋਂ, ਇਹਨਾਂ ਦੀਆਂ ਦੋਨਾਂ ਮਾਵਾਂ ਧੀਆਂ ਦੀਆਂ।
ਦੇਖੋ ਹਨਾ, ਬਹੁਤ ਸੋਹਣੀਆਂ ਬੱਚੀਆਂ ਜਿਹੜੀਆਂ ਤਿਆਰ ਹੋਈ ਜਾਂਦੀਆਂ ਨੇ, ਤੁਸੀਂ ਆਪ ਦੇਖ ਲਓ, ਚੰਗੀਆਂ ਨਸਲ ਦੀਆਂ ਬੱਚੀਆਂ ਆਪਾਂ ਕਹਿ ਸਕਦੇ ਹਾਂ। ਤੇ ਦੋ ਖੜੀਆਂ ਉਧਰਲੇ ਪਾਸੇ ਤੇ ਬਹੁਤ ਸੋਹਣੀਆਂ। ਤੇ ਬਾਪੂ ਜੀ ਹੁਣ ਆਪਾਂ ਦੂਸਰੀ ਸਾਈਡ ਜੇ ਗੱਲ ਕਰੀਏ ਆਪਣੇ ਦੂਜੇ ਘਰੇ, ਉਧਰ ਵੀ ਚੱਲਦੇ ਆ ਹਨਾ, ਤੇ ਉਧਰ ਵੀ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ।
ਹਾਂਜੀ ਹਾਂ ਜੀ, ਹਾਂ ਉਧਰ ਵੀ ਜਾਂਦੇ ਹਾਂ, ਉਧਰ ਬਸੋ ਵਾਲੇ ਘਰੇ ਵੀ ਆਪਾਂ ਚੱਲਦੇ ਹਾਂ।
ਤੇ ਬਾਕੀ ਚਲੋ ਜੀ, ਚਲੋ। ਲੈ ਵੀ ਦੋਸਤੋ ਹਨਾ, ਇੱਕ ਵਾਰ ਆਪਾਂ ਤੁਹਾਨੂੰ ਮੋਟੀ ਮੋਟੀ ਨਿਗਾਹ ਫੇਰ ਮਰਵਾ ਦਾਂ। ਬਾਪੂ ਜੀ ਦਾ ਹੈਗਾ ਕੰਮ ਪੂਰਾ ਸ਼ੌਂਕ ਆ ਮਿੱਤਰੋ। ਕਹਿਣ ਦੀ ਭਾਵ ਗੱਲ ਵੀ ਇਹ ਹੈ ਵੀ ਚੰਗੀ ਤੋਂ ਚੰਗੀ ਨਸਲ ਤੁਹਾਨੂੰ ਹਰ ਇੱਕ ਪ੍ਰਕਾਰ ਦੀ ਮਿਲੂਗੀ। ਤੇ ਆਜੋ ਆਪਾਂ ਇੱਧਰਲੇ ਪਾਸੇ ਜਿਹੜੀ ਹੈਗੀ ਨਾ ਸਾਰੇ ਪਸ਼ੂਆਂ ਦੀ, ਇਹਨਾਂ ਦੀ ਵੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਇੱਧਰ ਬੂਰੀਆਂ ਮੱਝਾਂ ਵੀ ਖੜੀਆਂ, ਚੰਗੀਆਂ ਮੱਝਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਬਾਕੀ ਆਪਾਂ ਇਸ ਝੋਟੀ ਤੋਂ ਸਟਾਰਟ ਕਰ ਲੈਂਦੇ ਹੈਗੇ, ਜਿਹੜੀ ਦੇਖਣ ਦੇ ਵਿੱਚ ਕੀ ਹੈਗੀ, ਇੱਕ ਬਾਕਮਾਲ ਸੋਹਣੇ ਢਾਂਚੇ ਵਾਲੀ ਹੈ ਜਿਹੜੀ ਇਹ ਝੋਟੀ ਦੀ ਆਪਾਂ ਜਾਣਕਾਰੀ ਲੈ ਕੇ ਦਿੰਦੇ ਹਾਂ ਤੁਹਾਨੂੰ। ਤੇ ਬਾਪੂ ਜੀ ਜਿਵੇਂ ਆਪਾਂ ਇੱਥੋਂ ਸਟਾਰਟ ਕਰ ਦਿਆਂਗੇ, ਇਹਦੀ ਸਾਨੂੰ ਜਾਣਕਾਰੀ ਦਿਓਗੇ ਵੀ ਇਹ ਆਪ ਕਿਹੜੇ ਸੀਮਨ ਦੀ, ਇਹਦੀ ਮਾਂ ਦਾ ਦੁੱਧ ਕਿੰਨਾ ਸੀਗਾ ਤੇ ਕਿਹੜੇ ਆਪ ਇਹ ਝੋਟੇ ਦੀ?
ਹਾਂਜੀ ਹਾਂਜੀ, ਇਹ ਹੈਗੀ ਆ ਜੀ ਐਚ ਐਲ ਟੀ ਦੇ ਬੀ ਵਨ ਤਿੰਨ ਸੌ ਤੀਹ ਬੁੱਲ ਆ ਜਿਹੜਾ ਐਚ ਐਲ ਟੀ ਬੀ ਦਾ, ਉਹਦੀ ਇਹ ਧੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਹਜੇ ਇਹਨੇ ਦੰਦ ਹੀ ਸਿੱਟੇ ਆ, ਦੋ ਦੰਦ ਆ, ਤੇ ਇਹਦੇ ਸੂਣ ਚ ਸਿਰਫ ਇੱਕ ਮਹੀਨਾ ਤੇ ਇੱਕ ਇੱਕ ਹਫ਼ਤਾ ਰਹਿ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਸਵਾ ਕੁ ਮਹੀਨਾ ਮਤਲਬ ਜਾਣੀ ਦੀ।
ਹਾਂ, ਸਵਾ ਕੁ ਮਹੀਨਾ ਰਹਿ ਗਿਆ। ਇਹ ਸਾਹਮਣੇ ਇਹਦੀ ਮਾਂ ਖੜੀ ਹੈ ਜੀ, ਉਹਦੀ ਧੀ ਹੈ, ਉਹ ਕਾਲੇ ਰੰਗ ਦੀ।
ਠੀਕ ਠੀਕ ਹੈ ਜੀ, ਠੀਕ ਹੈ। ਦੇਖ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਤਿਆਰ ਹੁੰਦੀ ਹੈ, ਮਤਲਬ ਦੇਖ ਲਓ ਤੁਸੀਂ ਥੱਲੋਂ ਆਰਡਰ ਦੇ ਵੀ ਬਹੁਤ ਸੋਹਣੀ ਤਿਆਰ ਹੋਊਗੀ ਹਨਾ। ਥਣ ਜਿਹੜਾ ਝੋਟੀ ਦੇ ਲੱਗਿਆ ਲੇਵੇ ਨੂੰ ਜਮਾ ਕੱਲਾ ਕੱਲਾ। ਤੇ ਬਾਪੂ ਜੀ ਇਹ ਸਵਾ ਕੁ ਮਹੀਨਾ ਲੈ ਜੂਗੀ ਹਨਾ।
ਹਾਂ, ਸਵਾ ਕੁ ਮਹੀਨਾ ਤਾਂ ਇਹਦਾ ਰਹਿੰਦਾ ਹੀ ਹੈ, ਤੇ ਅੱਗੇ ਵਾਹਿਗੁਰੂ ਦਾ ਹੁਕਮ ਹੈ।
ਠੀਕ ਹੈ ਜੀ, ਠੀਕ ਹੈ, ਹਾਂਜੀ। ਤੇ ਬਾਪੂ ਜੀ ਜਿਵੇਂ ਇੱਧਰਲੇ ਪਾਸੇ ਖੜੀ ਇੱਕ ਝੋਟੀ ਇਹ,
ਹਾਂਜੀ, ਹੂੰ ਹੂੰ ਇਹ ਵੀ ਆਪਣੀ ਘਰ ਦੀ ਹੈ।
ਠੀਕ ਹੈ ਜੀ,
ਇਹ ਐਚ ਐਲ ਡੀ ਬੀ ਦੇ ਐਮ ਚਾਰ ਸੌ ਸੋਲਾਂ ਜਿਹੜਾ ਬੁੱਲ ਸੀਗਾ, ਉਹਦੀ ਉਹ ਐਕਸਪਾਇਰ ਹੋ ਗਿਆ, ਉਹ ਉਹਦੀ ਧੀ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ। ਉਹਦੀ ਧੀ ਹੈ ਜੀ ਇਹ, ਦੇਖ
ਹਾਂ, ਇਹਦੀ ਉਮਰ ਇੱਕ ਸਾਲ ਤੇ ਪੰਜ ਮਹੀਨਿਆਂ ਦੀ ਹੈ।
ਇੱਕ ਸਾਲ ਤੇ ਪੰਜ ਮਹੀਨੇ ਦੀ
ਹਾਂ, ਇਹ ਵੀ ਆਪਣੀ ਘਰ ਦੀ ਕੱਟੀ ਹੈ।
ਘਰ ਦੀ ਕੱਟੀ ਹੈ।
ਹਾਂ ਹਾਂ,
ਠੀਕ ਹੈ ਜੀ, ਠੀਕ ਹੈ। ਤੇ ਦੇਖ ਸਕਦੇ ਹੋ ਦੋਸਤੋ ਤੁਸੀਂ ਸਿੰਗ ਵੀ ਦੇਖ ਲਓ, ਥੋੜਾ ਜਿਹਾ ਖੁੱਲਾ ਮੁੜਦਾ ਹਨਾ, ਸੋਹਣਾ ਸਿੰਗ, ਬਣਤਰ ਦੇਖੋ, ਚੰਗੇ ਕੱਦ ਕਾਠ ਵਾਲੀ ਝੋਟੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਬਾਕੀ ਇਹ ਥੱਲੋਂ ਵੀ ਆਪਾਂ ਦਿਖਾ ਦਈਏ ਹਨਾ, ਇਹ ਆਹ ਦੇਖ ਲਓ ਤੁਸੀਂ, ਫਲੀਆਂ ਵਰਗੇ ਥਣ ਲੱਗਿਆ ਕਰਮ ਵਾਲੀ ਨੂੰ। ਤੇ ਬਾਪੂ ਜੀ ਇੱਧਰ ਆ ਗਈ ਆਪਣੀ ਆਹ ਮੱਝ, ਇਹਦੇ ਬਾਰੇ ਸਾਨੂੰ ਚਾਨਣਾ ਪਾਓ ਮਾੜਾ ਜਿਹਾ।
ਇਹ ਮੱਝ ਜੀ ਆਪਾਂ ਮੁੱਲ ਲੈਤੀ ਸੀ ਤੇ ਇਹ ਮੱਝ ਤੋਕੜ ਗੱਭਣ ਲੈਤੀ ਸੀ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਨੇ ਦੋ ਵਾਰੀ ਸਾਡੇ ਕੋਲੇ ਸੂਪੀ ਤੇ ਇਹਨੇ ਸਾਡੇ ਕੋਲੇ ਅਠਾਰਾਂ ਪਲੱਸ ਦੁੱਧ ਦਿੱਤਾ ਹੈ, ਉੱਨੀ ਤੱਕ ਵੀ ਪਹੁੰਚ ਗਈ ਸੀ, ਪਰ ਰੂਟੀਨ ਦੇ ਵਿੱਚ ਅਠਾਰਾਂ ਲੀਟਰ ਦੁੱਧ ਦਿੱਤਾ ਹੈ।
ਠੀਕ ਹੈ ਜੀ। ਅਠਾਰਾਂ ਪਲੱਸ।
ਇਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਹੈ ਉਹ ਇਹਦੀ ਧੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ, ਠੀਕ ਹੈ ਜੀ।
ਹਾਂਜੀ, ਉਹ ਬੀ ਵਨ ਤਿੰਨ ਸੌ ਤੀਹ ਜਿਹੜੀ ਬੁੱਲ ਦੀ ਧੀ ਹੈ, ਉਹ ਇਹਦੀ ਧੀ ਹੈ।
ਤੇ ਠੀਕ ਹੈ ਜੀ, ਠੀਕ ਹੈ। ਬਾਪੂ ਜੀ ਦੇਖੋ ਮੱਝ ਇਹ ਵੀ ਬਹੁਤ ਬਾਕਮਾਲ ਸੋਹਣੀ ਸੁਨੱਖੀ ਮੱਝ ਹੈ ਹਨਾ, ਤੇ ਢਾਂਚਾ ਵੀ ਬਹੁਤ ਚੰਗਾ।
ਹਾਂਜੀ ਹਾਂਜੀ
ਦੇਖ ਸਕਦੇ ਹੋ ਦੋਸਤੋ ਬਾਪੂ ਜੀ ਦੇ ਪਸ਼ੂ ਆ ਜਿਹੜੇ ਹਨਾ ਬਾਕਮਾਲ ਨੇ, ਚੰਗੀਆਂ ਨਸਲਾਂ ਵਾਲੇ ਪਸ਼ੂ ਕਹਿ ਸਕਦੇ ਆ। ਬਾਪੂ ਜੀ ਜਿਵੇਂ ਹੁਣ ਬੂਰੀ ਆ ਗਈ, ਬੂਰੀ ਦੀ ਦੱਸੋਗੇ ਡਿਟੇਲ ਇਹ ਵੀ?
ਹਾਂਜੀ। ਇਹ ਬੂਰੀ ਮੱਝ ਅਸੀਂ ਇਹ ਵੀ ਤੋਕੜ ਗੱਭਣ ਖਰੀਦੀ ਸੀ ਬਠਿੰਡੇ ਤੋਂ, ਡੇਅਰੀ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਮੱਝ ਜਿਹੜਾ ਬੁੱਲ ਹੈ ਆਪਣੇ ਕੋਲੇ, ਬੂਰਾ ਬੁੱਲ ਹੈ ਜਿਹੜਾ, ਬੁੱਲ ਦਾ ਨਾਂ ਅਸੀਂ ਮੋਤੀ ਬੂਰਾ ਬੁੱਲ ਰੱਖਿਆ, ਤੇ ਉਹ ਉਹਦੀ ਮਦਰ ਹੈ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਉਹਦੀ ਮਤਲਬ ਮਤਲਬ ਉਹਦੀ ਮਦਰ ਆ ਗਈ, ਮਾਂ ਆ ਗਈ।
ਹਾਂ, ਉਹਦੀ ਮਦਰ ਹੈ। ਹਾਂ,
ਇਹਦਾ ਨਾਂ ਕੀ ਰੱਖਿਆ ਬਾਪੂ ਜੀ?
ਇਹ ਇਹਦਾ ਨਾਂ ਤਾਂ ਅਸੀਂ ਰੱਖਿਆ ਨਹੀਂ, ਤੇ ਵੈਸੇ ਤਾਂ ਇਹਨੂੰ ਅਸੀਂ ਵੱਡੀ ਬੂਰੀ ਕਹਿ ਦਿੰਦੇ ਆ।
ਅੱਛਾ ਜੀ, ਵੱਡੀ ਬੂਰੀ ਕਹਿ ਦਿੰਦੇ ਆ ਜਿਵੇਂ ਆਪਣੇ ਪਿੰਡਾਂ 'ਚ ਰੂਟੀਨ ਦੇ ਵਿੱਚ ਚੱਲਦਾ।
ਹਾਂ ਜੀ, ਹਾਂ ਹਾਂ, ਤੇ ਇਹਦਾ ਨਾਂ ਨਹੀਂ ਰੱਖਿਆ ਕੋਈ।
ਤੇ ਇਹ ਇਹਦਾ ਰੱਖਿਆ ਕੋਈ ਨਾਂ ਜੀ?
ਹਾਂ, ਇਹਦਾ ਰੱਖਿਆ ਹੈ।
ਅੱਛਾ ਜੀ,
ਤੇ ਇਹ ਅਸੀਂ ਭਲੇਰੀਆ ਸਾਹਿਬ ਦੀ ਡੇਅਰੀ ਤੋਂ ਲੈਤੀ ਸੀਗੀ ਤੇ ਇਹਦਾ ਨਾਮ ਹੀ ਅਸੀਂ ਭਲੇਰੀਆ ਰੱਖਤਾ।
ਠੀਕ ਹੈ ਜੀ, ਭਲੇਰੀਆ ਰੱਖਤਾ।
ਹਾਂ ਹਾਂ।
ਠੀਕ ਹੈ ਜੀ, ਠੀਕ ਹੈ,
ਤੇ ਜਿਹੜੀ ਆਹ ਝੋਟੀ ਹੈ ਐਮ ਚਾਰ ਸੌ ਸੋਲਾਂ ਦੀ ਧੀ ਹੈ, ਇਹਦਾ ਨਾਂ ਅਸੀਂ ਰਾਣੀ ਰੱਖਿਆ।
ਹਾਂਜੀ, ਰਾਣੀ ਰੱਖਿਆ ਜੀ।
ਹਾਂ, ਰਾਣੀ ਰੱਖਿਆ ਇਹਦਾ ਨਾਂ।
ਠੀਕ ਹੈ ਜੀ।
ਤੇ ਇਹ ਇਹ ਝੋਟੀ ਦਾ ਨਾਂ ਅਸੀਂ ਰੱਖਿਆ ਮਸਤਾਨੀ।
ਇਹਦਾ ਜੀ ਮਸਤਾਨੀ।
ਹਾਂਜੀ।
ਠੀਕ ਹੈ ਜੀ। ਤੇ ਬਾਪੂ ਜੀ ਜਿਵੇਂ ਹੁਣ ਇੱਧਰ ਆ ਗਏ ਆਪਣੇ ਜਿਹੜੇ ਆਹ ਝੋਟੀ ਆ ਗਈ ਹਨਾ ਬੂਰੀ, ਤੇ ਇਹ ਇਹਦਾ ਦੱਸੋਗੇ?
ਹੂੰ
ਇਹ ਵੀ ਕਰਮ ਵਾਲੀ ਬਹੁਤ ਸੋਹਣੀ ਆ, ਥਣ ਥੁਣਾ ਤੋਂ ਮਤਲਬ ਕਹਿ ਦਈਏ ਵੀ ਆਪਾਂ ਬਾ ਕਮਾਲ ਮੱਝ ਹੈਗੀ। ਤੇ ਬਾਪੂ ਜੀ ਸਿੰਗ ਤਾਂ ਜ਼ਰੂਰ ਖੁੱਲ੍ਹਾ ਬੂਰੀ ਦਾ, ਤੇ ਇਹਦਾ ਕੋਈ ਮਤਲਬ ਕਿੰਨੇ ਕੁ ਦੁੱਧ ਵਾਲੀ ਇਹ?
ਇਹ ਇਹਨੇ ਪਹਿਲੇ ਸੂਏ ਸਾਢੇ ਪੰਦਰਾਂ ਲੀਟਰ ਦੁੱਧ ਦਿੱਤਾ ਹੈ, ਲੇਕਿਨ ਇਹ ਦੂਜਾ ਸੂਆ ਵੀ ਸਾਡੇ ਕੋਲੇ ਸੂਪੀ ਤੇ ਇਹਦਾ ਬੱਚਾ ਆਹ ਹੈਗਾ ਸਾਡੇ ਕੋਲੇ ਹੈ, ਲੇਕਿਨ ਇਹ ਨਾ ਥੋੜਾ ਜਿਹਾ ਬਿਮਾਰ ਹੋ ਗਈ ਸੂਏ ਦੇ ਵਿੱਚ ਆ ਕੇ, ਇਸ ਕਰਕੇ ਫਿਰ ਇਹਨੇ ਪੰਦਰਾਂ ਕੀ ਦੂਸਰੇ ਸੂਏ ਦੁੱਧ ਦਿੱਤਾ ਹੈ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਐਮ ਉਨੱਤੀ ਜਿਹੜਾ ਬੁੱਲ ਹੈ ਐਚ ਐਲ ਡੀ ਬੀ ਦਾ, ਉਹਦੀ ਧੀ ਹੈ।
ਉਹਦੀ ਭੈਣ ਆ ਗਈ।
ਜਿਹੜਾ ਆਪਣਾ ਮੋਤੀ ਬੁੱਲ ਹੈ, ਬੂਰਾ ਬੁੱਲ, ਉਹ ਉਹ ਤੋਂ ਇੱਕ ਪਹਿਲਾ ਸੂਆ ਉਹ ਤੋਂ ਵੱਡੀ ਹੈ, ਉਹਦੀ ਭੈਣ ਹੈ ਸਕੀ ਹੈ।
ਅੱਛਾ ਅੱਛਾ ਜੀ, ਉਹਦੀ ਭੈਣ ਆ ਗਈ।
ਹਾਂ, ਇਸੇ ਬੂਰੀ ਮੱਝ ਦੀ ਧੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਪੂ ਜੀ ਇਹਦਾ ਨਾਂ ਕੀ ਰੱਖਿਆ ਇਸ?
ਇਹਦਾ ਨਾਂ ਅਸੀਂ ਸ਼ਰਮੀਲੀ ਰੱਖਿਆ ਜੀ।
ਸ਼ਰਮੀਲੀ।
ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਬਾਪੂ ਜੀ ਜਿਵੇਂ ਸਾਰੇ ਪਸ਼ੂਆਂ ਦੇ ਤੁਸੀਂ ਨਾਂ ਰੱਖਿਆ, ਪਹਿਲਾਂ ਆਪਾਂ ਉਧਰਲੇ ਪਸ਼ੂਆਂ ਦੇ ਨਾਂ ਲੈਣੇ ਭੁੱਲ ਗਏ ਹਨਾ।
ਹਾਂਜੀ ਹਾਂ। ਹੂੰ
ਤੇ ਬਾਕੀ ਤੁਹਾਡਾ ਮੈਨੂੰ ਨਾ ਮਤਲਬ ਪਸ਼ੂਆਂ ਵਾਲਾ ਕੰਮ ਹੈ ਜਿਹੜਾ ਮੈਨੂੰ ਬਹੁਤ ਸੋਹਣਾ ਲੱਗਿਆ, ਮਿਹਨਤ ਤੁਸੀਂ ਇੰਨੀ ਕਰਦੇ, ਉਮਰ ਵੀ ਤੁਹਾਡੀ ਦੇਖੋ ਹਨਾ, ਜਿਵੇਂ ਸਾਡੇ ਵਰਗੇ ਨੌਜਵਾਨ ਆ ਜਿਹੜੇ ਹੁਣ ਕੰਮ ਤੋਂ ਟਲਦੇ ਨੇ, ਤੇ ਇਹ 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 ਮੱਝ ਬਾਰੇ ਸਾਨੂੰ ਚਾਨਣਾ ਜ਼ਰੂਰ ਪਾਓ।
ਇਹ ਮੱਝ ਜੀ ਅਸੀਂ ਬਠਿੰਡੇ ਤੋਂ ਤੋਕੜ ਗੱਭਣ ਲੈਤੀ ਆ ਹੁਣੇ ਸਾਰੇ ਤਕਰੀਬਨ ਦੋ ਕੁ ਮਹੀਨੇ ਹੋ ਗਏ।
ਠੀਕ ਹੈ ਜੀ।
ਹਾਂਜੀ, ਬਸ ਇਹਦਾ ਨਾਂ ਅਸੀਂ ਰੱਖਿਆ ਨਹੀਂ ਜੀ ਹਜੇ, ਬਸ ਇਹਨੂੰ ਬਠਿੰਡੇ ਵਾਲੀ ਮੱਝ ਕਹਿ ਦਿੰਦੇ ਆ।
ਬਠਿੰਡੇ, ਬਸ ਫਿਰ ਤਾਂ ਨਾਮ ਮਤਲਬ ਬਠਿੰਡੇ ਵਾਲੀ ਮੱਝ ਪੈ ਗਿਆ।
ਹਾਂਜੀ, ਬਠਿੰਡੇ ਵਾਲੀ ਕਹਿ ਦਿੰਦੇ ਆ।
ਠੀਕ ਹੈ ਜੀ। ਠੀਕ ਹੈ।
ਤੇ ਇਹਦੇ ਸੂਣ ਚ ਤਕਰੀਬਨ ਡੇਢ ਪੌਣੇ ਦੋ, ਡੇਢ ਕੁ ਮਹੀਨਾ ਰਹਿ ਗਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਤੋਕੜ ਗੱਭਣ ਲੈਤੀ ਸੀ।
ਬਾਪੂ ਜੀ, ਇੱਕ ਗੱਲ ਤੁਸੀਂ ਤੁਹਾਡਾ ਮੈਂ ਹੋਰ ਦੇਖਿਆ ਤਜਰਬਾ, ਤੁਸੀਂ ਤੋਕੜ ਗੱਭਣਾ ਮੱਝਾਂ ਲੈਣ ਦੇ ਵਿੱਚ ਯਕੀਨ ਵੱਧ ਰੱਖਦੇ ਹੋ ਵੀ ਮਤਲਬ ਚਾਰ ਪੈਸੇ ਬਚ ਰਹਿੰਦੇ ਆ।
ਹਾਂਜੀ, ਹਾਂ ਹਾਂ, ਬਚ ਵੀ ਰਹਿੰਦੇ ਆ ਜੀ। ਤੇ ਬਾਕੀ ਅਸੀਂ ਸਾਰੇ ਗੱਲ ਨਿਰਖ ਪਰਖ ਕੇ ਲੈਨੇ ਆ ਤੇ ਦੁੱਧ ਤੇ ਵੀ ਚੰਗੀਆਂ ਆਉਂਦੀਆਂ, ਉਹ ਉਹ ਬੂਰੀ ਮੱਝ ਆ ਜਿਹੜੀ ਵੱਡੀ, ਵੱਡੀ ਬੂਰੀ ਜਿਹਨੂੰ ਕਹਿਣੇ ਆ, ਉਹ ਅਸੀਂ ਸਿਰਫ ਬਾਹਠ ਹਜ਼ਾਰ ਰੁਪਏ ਦੀ ਲਈ ਸੀ।
ਠੀਕ ਹੈ ਜੀ। ਦੁੱਧ ਤੇ ਵੀ ਚੰਗੀਆਂ। ਠੀਕ ਹੈ ਜੀ। ਹਾਂਜੀ ਹਾਂਜੀ। ਬਾਹਠ ਹਜ਼ਾਰ ਦੀ,
ਹਾਂ, ਤੇ ਉਹਨੇ ਦੁੱਧ ਦਿੱਤਾ ਚੌਵੀ ਪਲੱਸ, ਬਣੀ ਵੀ ਨਹੀਂ ਸੀ, ਬਣੀ ਵੀ ਸਾਡੇ ਕੋਲੇ ਆ ਕੇ ਆ ਉਹ।
ਚੌਵੀ ਪਲੱਸ। ਠੀਕ ਹੈ ਜੀ।
ਤੇ ਉਸ ਚਾਰ ਸੂਏ ਸੂਪੀ, ਚਾਰ ਪੰਜ ਸਾਡੇ ਕੋਲੇ, ਚਾਰਾਂ ਚੋਂ ਦੋ ਵਾਰੀ ਕੱਟੀਆਂ ਦਿੱਤੀਆਂ, ਤਿੰਨ ਕੱਟੇ ਦਿੱਤੇ ਆ, ਇੱਕ ਬੋਲਾ, ਦੋ ਕੱਟੇ ਹੋਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਬਾਪੂ ਜੀ, ਜਿਵੇਂ ਆ ਇਧਰ ਇਹਨਾਂ ਦੇ ਕਟਰੂ ਆ ਗਏ ਹਨਾ ਜੀ, ਤੇ ਜਿਵੇਂ ਇੱਕ ਆ ਇੱਕ ਜਿਵੇਂ ਇਹਦਾ ਚਾਨਣਾ ਪਾਉਂਗੇ, ਜਿਵੇਂ ਆਹ ਖੜੀ ਇੱਕ।
ਹਾਂਜੀ, ਆ ਇਹ ਇਹ ਆ ਸ਼ਰਮੀਲੀ ਜਿਹੜੀ ਹੈਗੀ ਆ, ਤੇ ਇਹਦਾ ਬੇਟਾ ਜੀ ਇਹ ਐ ਸੂਏ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਮੈਂ ਤਾਂ ਆਖਿਆ ਕਿਤੇ ਕੱਟੀ ਆ।
ਇਹ ਨਹੀਂ ਜੀ, ਇਹ ਕੱਟਾ ਹੈ।
ਠੀਕ ਹੈ ਜੀ। ਠੀਕ ਹੈ।
ਇਹ ਇਹ ਆਪਣਾ ਸ਼ਾਮ ਬਾਲਕੀ ਦਾ ਬੇਟਾ ਹੈ, ਜਿਹੜਾ ਸ਼ਾਮ ਬਾਲਕੀ ਬੁੱਲਾ ਹਰਿਆਣੇ ਚ, ਅਹ ਛੇ ਬਾਲਕੀ ਕੋਲੇ, ਹਾਂ, ਉਹ ਉਹਦਾ ਬੇਟਾ ਜੀ ਇਹ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਛੇ ਬਾਲਕੀ ਕੋਲੇ। ਠੀਕ ਹੈ ਜੀ। ਤੇ ਬਾਪੂ ਜੀ, ਜਿਵੇਂ ਆਹ ਬੂਰੀ ਕੱਟੀ ਆ ਗਈ।
ਇਹ ਬੂਰੀ ਕੱਟੀ ਜੀ ਆਪਣੀ ਜਿਹੜੀ ਵੱਡੀ ਵੱਡੀ ਬੂਰੀ ਮੱਝ ਹੈ, ਉਹਦੀ ਐਸ ਸੂਏ ਦੀ ਧੀ ਹੈ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਇਹਦਾ ਫਾਦਰ ਹੈਗਾ ਕਰਮਵੀਰ ਵੰਨ, ਜਿਹਨੀ ਜੋਗਰਾਜ ਬੁੱਢਾ।
ਠੀਕ ਹੈ ਜੀ। ਠੀਕ ਹੈ, ਬੁੱਢਾ ਜਬਰਾਜ ਆ ਗਿਆ।
ਹਾਂ, ਬੁੱਢਾ ਜੋਗਰਾਜ ਹੈ ਇਹਦਾ ਫਾਦਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ
ਤੇ ਬਾਪੂ ਜੀ, ਲਾਸਟ ਦੇ ਉੱਤੇ ਤੁਸੀਂ ਮਤਲਬ ਦੋ ਸ਼ਬਦ ਦੇਖਣ ਵਾਲੇ ਜਿਹੜੇ ਆਪਣੇ ਪਸ਼ੂ ਪਾਲਕ ਵੀਰ ਨੇ।
ਹਾਂਜੀ, ਇਹ ਦਰਸ਼ਕਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ, ਇੱਕ ਤਾਂ ਅਸੀਂ ਆਪਣੇ ਜਿਹੜਾ ਸਾਡਾ ਮੋਤੀ ਬੂਰਾ ਬੁੱਲ ਹੈ ਉਹਦੇ 'ਚ ਬੇਨਤੀ ਕਰਨੀ ਹੈ ਵੀ ਸਾਨੂੰ ਉਸ ਦੇ ਬਾਰੇ ਜ਼ਰੂਰ ਦੱਸਿਓ ਵੀ ਜੇ ਸੀਮਨ ਕਿਸੇ ਨੇ ਲਵਾਉਣਾ ਹੈ, ਤੁਸੀਂ ਬੱਚਾ ਆਇਆ ਵੇਖ ਹੀ ਲਿਆ, ਸਾਡੇ ਘਰੇ ਹੀ ਬੱਚਾ ਆਇਆ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਤੇ ਬਾਕੀ ਹੋਰ ਮੱਝਾਂ ਤਾਂ ਬਹੁਤ ਇਹਦੇ ਤੋਂ ਕ੍ਰਾਸ ਹੋਈਆਂ।
ਠੀਕ ਹੈ ਜੀ।
ਤੇ ਮਾਂ ਇਹਦੀ ਚੌਵੀ ਪਲੱਸ ਹੈਗੀ ਆਪਣੇ ਬੁੱਲ ਦੀ ਧੀ, ਜਿਹੜੀ ਮਾਂ ਹੈ ਮਦਰ, ਉਹ ਸਾਹਮਣੇ ਤੁਹਾਡੇ ਖੜੀ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਉਹਦੇ ਵਾਸਤੇ ਜ਼ਰੂਰ ਦੱਸਣ ਵੀ ਭਾਈ ਟੀਕੇ ਤਿਆਰ ਕਰਵਾਉਣੇ ਕਿ।
ਤੇ ਹਾਂਜੀ, ਉਹਦੇ ਵਾਸਤੇ ਟੀਕਿਆਂ ਦੀ ਜ਼ਰੂਰ ਰਾਏ ਮਸ਼ਵਰਾ ਸਾਨੂੰ ਦੇਣ ਫੋਨ ਕਰਕੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜੇ ਜੇ ਫਾਰਮਰਾਂ ਨੇ ਸਾਨੂੰ ਕਿਹਾ ਤਾਂ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਸੀਮੈਂਟ ਜ਼ਰੂਰ ਤਿਆਰ ਕਰਵਾ ਦਿਆਂਗੇ, ਜਦੋਂ ਵੀ ਕਹਿਣਗੇ ਉਦੋਂ ਹੀ ਤਿਆਰ ਕਰਵਾ ਦਿਆਂਗੇ।
ਠੀਕ ਹੈ। ਤੇ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਸਾਨੂੰ ਤੁਸੀਂ।
ਹਾਂਜੀ, ਧੰਨਵਾਦ ਜੀ ਤੁਹਾਡਾ, ਸਾਰੇ ਦਰਸ਼ਕਾਂ ਦਾ, ਵੀਡੀਓ ਦੇਖਣ ਵਾਲਿਆਂ ਦਾ, ਸਭ ਦਾ ਧੰਨਵਾਦ ਜੀ।
ਠੀਕ ਹੈ।